ਆਓ।
ਨੰਬਰ ਦੇ।
ਜੁਗੋ ਜੁਗ ਅਟਲ ਚੌਰ ਛਤਰ ਤਖਤ ਦੇ ਮਾਲਕ, ਦੋ ਜਹਾਂ ਦੇ ਵਾਲੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਵਿੱਚ ਸਾਧ ਸੰਗਤ ਆਪ ਜੁੜ ਬੈਠੀ,
ਵਾਹ।
ਕੋਈ ਅਗਾਂਹ ਵਰਨਨ।
ਸਾਰੀਆਂ ਸੰਗਤਾਂ ਧੰਨਤਾ ਦੇ ਯੋਗ ਨੇ। ਵਾਹਿਗੁਰੂ ਆਪ ਤੇ ਕਿਰਪਾ ਕਰਨ।
ਮਾਤਾ।
ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਗੁਰੂ ਸਾਹਿਬ ਦੇ ਗੁਰਪੁਰਬ ਤੇ ਲੱਖ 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 ਵਧਾਈ ਹੋਵੇ। ਸਾਰੀਆਂ ਸੰਗਤਾਂ ਗੁਰੂ ਦੀ ਬਣਾਈ ਫਤਿਹ, ਫਤਿਹ ਸਾਂਝ ਪਾਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸਾਧ ਸੰਗਤ ਜੀਓ, ਦਾਸ ਬੜੇ ਵੱਡੇ ਭਾਗਾਂ ਵਾਲਾ ਹੈ ਜੋ ਆਪਦੇ ਚਰਨਾਂ ਦੀ ਧੂਲ ਮੱਥੇ ਨੂੰ ਲਾਉਣ ਨੂੰ ਮਿਲੀ। ਇਹ ਜਿਹੜਾ ਸਮਾਂ ਹੈ,
ਕੀ ਬਾਬਾ?
ਪਹਿਲੇ ਵੀ ਭਾਈ ਸਾਹਿਬ ਨੇ ਕਿਹਾ ਸੀ, ਕਲਯੁਗ ਮੇ ਕੀਰਤਨ ਪ੍ਰਧਾਨਾ
ਹੂੰ।
ਤੇ ਸਤ ਸੰਗ ਬਿਨ ਭਾਗਾ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ।
ਬਿਹਤਰ।
ਗੁਰੂ ਸਾਹਿਬ ਦਾ ਜਨਮ ਪਟਨਾ ਵਿਖੇ
ਵਾਹਿਗੁਰੂ। ਅਜੇ ਤਾਂ ਹੈਗੇ ਜੇ।
ਬਾਈ
ਅਜੇ ਤਾਂ ਇੱਥੇ ਹੈਗੇ ਜੇ।
ਦਸੰਬਰ ਸੋਲਾਂ ਸੌ ਛਿਆਹਠ ਦੇ ਵਿੱਚ ਹੋਇਆ।
ਉਹ ਲੰਗਰ ਬਣ ਗਏ ਨੇ ਆਈ।
ਹਾਂ, ਠੀਕ।
ਇੱਥੇ ਹੀ ਹੈਗੇ।
ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼,
ਕੁਛ ਨਹੀਂ, ਟੈਨਸ਼ਨ।
ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼।
ਆ ਗਿਆ ਨਹੀਂ।
ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਮਿੱਟੀ ਧੁੰਦ ਜਗ ਚਾਨਣ ਹੁਆ।
ਕੁਛ ਨਹੀਂ, ਹੋ ਜਾਣ, ਚੰਗੇ ਚੰਗੇ ਕੋਲ।
ਤੇ ਇੱਥੇ ਵੀ ਪ੍ਰਕਾਸ਼ ਹੈ, ਉੱਥੇ ਵੀ ਪ੍ਰਕਾਸ਼ ਹੈ।
ਹੂੰ।
ਜਿਹੜਾ ਸਾਡੇ ਇਸ ਸਮਾਜ, ਇਸ ਦੇਸ਼ ਦੇ ਵਿੱਚ ਜਿਤਨੀ ਅਗਿਆਨਤਾ ਸੀ ਤੇ ਜਿਤਨਾ ਜ਼ਬਰ ਸੀ, ਜ਼ਾਲਮ ਸੀ, ਉਹਨਾਂ ਦੇ ਵਿਰੁੱਧ ਉਹ ਗੁਰੂ ਗੁਰੂਆਂ ਨੂੰ ਆਣਾ ਪਿਆ।
ਹੂੰ।
ਗੁਰਮੁਖ ਪਿਆਰਿਓ, ਵਾਹਿਗੁਰੂ ਆਪ ਨੂੰ ਚੜ੍ਹਦੀਆਂ ਕਲਾ ਬਖਸ਼ੇ। ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ ਕਿ ਸਾਨੂੰ ਗੁਰੂ ਘਰ ਦੇ ਪੰਥ ਦੇ ਵਿੱਚ ਸਾਡਾ ਜਨਮ ਹੋਇਆ।
ਵਾਹਿਗੁਰੂ।
ਗੁਰਮੁਖ ਪਿਆਰਿਓ, ਕੱਲ੍ਹ ਸਤਾਈ ਤਰੀਕ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਦਿਹਾੜਾ ਸੀ, ਗੁਰਪੁਰਬ।
ਸ਼ਹੀਦ। ਵਾਹਿਗੁਰੂ।
ਪਿਤਾ ਭਗਤਾ ਜੀ, ਮਾਤਾ ਜਿਉਣੀ ਜੀ ਦੇ ਘਰ ਉਹਨਾਂ ਨੇ ਜਨਮ ਲਿਆ, ਜਿਨ੍ਹਾਂ ਨੂੰ ਜਿੰਦਾ ਖਿਤਾਬ ਮਿਲਿਆ ਸੀ ਸ਼ਹੀਦ ਦਾ। ਗੁਰੂ ਸਾਹਿਬਾਂ ਤੋਂ ਲੈ ਕੇ ਬਾਬੇ ਬੰਦੇ ਸਿੰਘ ਬਹਾਦਰ ਤੱਕ ਉਹਨੇ ਆਪਦਾ ਖੰਡਾ ਖੜਕਾਇਆ ਹੈ ਤੇ ਆਪਦਾ ਸੀਸ ਵੀ ਭੇਟ ਕੀਤਾ ਹੈ। ਸਾਡੇ ਇਹ ਪ੍ਰੋਗਰਾਮਾਂ ਦੇ ਕਰਨ ਦਾ ਤੇ ਸੁਣਨ ਦਾ, ਐਨੇ ਪੈਸੇ ਲਾਣੇ, ਸੰਗਤਾਂ ਬੁਲਾਣੀਆਂ, ਸੰਗਤਾਂ ਆਉਣੀਆਂ, ਉਹਨਾਂ ਸੇਵੇਦਾਰ, ਉਹਨਾਂ ਉਦਮ ਕਰਤਿਆਂ ਦਾ ਤਾਂ ਹੀ ਫਲ ਹੁੰਦਾ ਹੈ ਜੇ ਅਸੀਂ ਕੁਝ ਇੱਥੋਂ ਸੁਣ ਕੇ ਜਾਈਏ, ਉਹਨੂੰ ਗ੍ਰਹਿਣ ਕਰੀਏ, ਉਸ ਨੂੰ ਅਸੀਂ ਗ੍ਰਹਿਣ ਕਰੀਏ,
ਹਾਂ ਹੁਣ ਆਈ ਆਵਾਜ਼।
ਅਸੀਂ ਤਾਂ ਹੀ ਧੰਨਤਾ ਦੇ ਯੋਗ ਹਾਂ। ਜੇ ਗੁਰਮੁਖ ਪਿਆਰਿਓ, ਇਹ ਜਿਵੇਂ ਸੰਗਤ ਨੇ ਉਪਰਾਲਾ ਕੀਤਾ ਹੈ, ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਸਮਝਾਉਣ ਦੇ ਵਾਸਤੇ ਜਾਣਾ, ਪ੍ਰਚਾਰ ਵਾਸਤੇ ਜਾਣਾ, ਕੋਈ ਕਹੇ ਭੂਤਨਾ, ਕੋਈ ਕਹੇ ਬੇਤਾਲਾ, ਉਹ ਗੁਰੂ ਨਾਨਕ ਪਾਤਸ਼ਾਹ ਨੂੰ ਭੂਤਨਾ ਤੇ ਬੇਤਾਲਾ ਕਰਨ ਨੂੰ ਨਹੀਂ ਛੱਡਿਆ ਤੇ ਅਸੀਂ ਤਾਂ ਕੇਸ ਬਾਗ ਦੀ ਮੂਲੀ ਹੈ।
ਲੈ ਲੈ
ਸਾਨੂੰ ਜਗ੍ਹਾ ਜਗ੍ਹਾ ਤੇ ਲੋਕ ਝਿੜਕਦੇ ਨੇ ਕਿ ਤੁਸੀਂ ਆਪਦੀ ਜੇਬਾਂ ਭਰਦੇ ਹੋ, ਕਿ ਤੁਸੀਂ ਆਪਦੇ ਘਰ ਵਿੱਚ ਪੈਸਾ ਰੱਖਦੇ ਹੋ। ਗੁਰਮੁਖ ਪਿਆਰਿਓ, ਸੱਚ ਜਾਣਿਓ, ਜਿਹੜਾ ਗੁਰੂ ਤੋਂ ਡਰਦਾ ਹੈ ਉਹ ਕਦੀ ਆਪਣੇ ਜੇਬ ਵਿੱਚ ਪੈਸਾ ਨਹੀਂ ਰੱਖੇਗਾ ਗੁਰੂ ਦਾ।
ਹੂੰ ਵਾਹਿਗੁਰੂ।
ਹੁਣੇ ਬੇਟੀ ਨੇ ਕਿਹਾ ਸੀ ਨਾ ਕਿ ਨਾ ਤਾਂ ਪਰ ਰਾਮ ਰਾਮਚੰਦ ਸੀ, ਹੰਸਰਾਜ ਸੀ, ਹੰਸਰਾਮ ਹੰਸਰਾਮ ਸੀ।
ਹੰਸ ਰਾਮ।
ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਦੇ ਕੋਲ ਜਦੋਂ ਦਰਬਾਰ ਲੱਗਿਆ ਸੀ ਨਾ, ਤੇ ਉਦੋਂ ਇੱਕ ਵਿਅਕਤੀ ਬੈਠਾ, ਦਰਬਾਰ ਉੱਠੀ ਗਿਆ ਤੇ ਉਹ ਵਿਅਕਤੀ ਬੈਠਾ ਤੇ ਗੁਰੂ ਸਾਹਿਬ ਪੁੱਛਦੇ ਨੇ ਕਿ ਭਲੇ ਪੁਰਸ਼ਾ ਕਿਵੇਂ ਬੈਠਾ ਹੈ ਤੇ ਕਿਉਂ ਰੋਣਾ ਹੈ? ਕਹਿੰਦਾ ਮਹਾਰਾਜ ਅੱਤ ਦੀ ਗਰੀਬੀ ਹੈ, ਅੱਤ ਦੀ ਗਰੀਬੀ ਹੈ।
ਵਾਹਿਗੁਰੂ।
ਤੇ ਮਾਂ ਪਿਓ ਨੇ ਨਾਂ, ਤੇ ਨਾਂ ਕੀ ਹੈ ਤੇਰਾ? ਕਿ ਮਹਾਰਾਜ ਮਾਂ ਪਿਓ ਨੇ ਨਾਂ ਤਾਂ ਰੱਖਿਆ ਸੀ ਕਰੋੜੀ ਮੱਲ, ਤੇ ਲੋਕਾਂ ਨੇ ਨਾਂ ਜੋੜ ਦਿੱਤਾ ਨਾਲ ਕਰੋੜੀ ਮੱਲ ਸੇਠ।
ਵਾਹਿਗੁਰੂ।
ਹੁਣ ਲੋਕ ਸੇਠ ਕਹਿੰਦੇ ਜਾਂਦੇ ਨੇ। ਆਪਣੇ ਵੇਰ ਕਈ ਵਾਰ ਕਿਸੇ ਦਾ ਨਾਂ ਪ੍ਰਕਾਸ਼ ਹੋਵੇ ਤਾਂ ਨਾਲ ਬਾਦਲ ਵੀ ਜੋੜ ਦਿੰਦੇ ਆ।
ਅਰਮਿੰਦਰ ਹੋਵੇ ਤੇ ਨਾਲ ਕੈਪਟਨ ਲਾ ਦਿੰਦੇ ਆ, ਵਿਚਾਰਾ ਅੱਖਾਂ ਤੋਂ ਮਨਾਖਾ ਹੋਵੇ ਤੇ ਸੂਰਮਾ ਕਹਿ ਦਿੰਦੇ ਆ। ਇਹ ਆਪਣੇ ਸੁਭਾਅ ਨੇ। ਤੇ ਗੁਰੂ ਪਾਤਸ਼ਾਹ ਨੇ ਕਿਹਾ ਤੂੰ ਕਰੋੜੀ ਮਾਲੀ ਹੈ,
ਵਾਹਿਗੁਰੂ।
ਤੂੰ ਸੇਠ ਹੈ। ਗੁਰੂ ਪਾਤਸ਼ਾਹ ਦੇ ਮੇਰੇ ਕੋਲ ਦਸ ਮਿੰਟ ਨੇ, ਗੁਰੂ ਕਿਰਪਾ ਕਰੇ ਮੈਂ ਸ਼ਾਰਟ ਰੂਪ ਵਿੱਚ ਹੀ ਕਰਾਂਗਾ। ਤੇ ਗੁਰੂ ਸਾਹਿਬ ਨੇ ਉਹਨੂੰ ਕਰੋੜੀ ਮਲ ਸੇਠ ਹੀ ਬਣਾ ਦਿੱਤਾ। ਤੇ ਗੁਰੂ ਸਾਹਿਬ ਜਦੋਂ ਘੋੜੇ ਲੈਣ ਗਿਆ, ਜਦੋਂ ਉਹਨੇ ਆਪਣੀ ਗੋਲਕ ਖੋਲੀ, ਗੋਲਕ ਵਿੱਚੋਂ ਪੰਜ ਲੱਖ ਰੁਪਈਆ ਨਿਕਲਿਆ ਗੋਲਕ ਵਿੱਚੋਂ।
ਵਾਹਿਗੁਰੂ।
ਤੇ ਉਹ ਕਹਿੰਦੇ ਨੇ ਭਗਵਾਨੇ, ਜਿਨ੍ਹਾਂ ਕੋਲ ਇੱਕ ਕੌਡੀ ਨਹੀਂ ਹੋਇਆ ਕਰਦੀ ਸੀ, ਤੇ ਅੱਜ ਗੋਲਕ ਵਿੱਚੋਂ ਦਸਵੰਦ ਪੰਜ ਲੱਖ ਨਿਕਲਿਆ, ਪੰਜ ਲੱਖ।
ਵਾਹਿਗੁਰੂ।
ਤੇ ਗੁਰੂ ਸਾਹਿਬ ਵਾਸਤੇ ਘੋੜੇ ਲੈਣ ਚਲਾ ਗਿਆ ਕਾਬਲ। ਕਾਬਲ ਜਦੋਂ ਘੋੜੇ ਖਰੀਦੇ, ਇੱਕ ਇੱਕ ਘੋੜਾ ਸਵੇ ਸਵੇ ਲੱਖ ਦਾ। ਤੇ ਜਦੋਂ ਬਾਜ਼ਾਰ ਵਿੱਚ ਗਿਆ ਤੇ ਕਾਠੀਆਂ ਲਈਆਂ ਤੇ ਸਵੇ ਸਵੇ ਲੱਖ ਦੀਆਂ ਲਈਆਂ।
ਵਾਹ।
ਪੰਜ ਲੱਖ ਦੇ ਘੋੜੇ ਤੇ ਕਾਠੀਆਂ ਲੈ ਕੇ ਆਇਆ। ਰਸਤੇ ਵਿੱਚ ਜ਼ਾਲਮ ਹੁਕਮ ਦੀ ਨਜ਼ਰ ਪੈ ਗਈ, ਘੋੜੇ ਖੋਹ ਲਏ। ਤੇ ਜਦੋਂ ਦਰਬਾਰ ਵਿੱਚ ਆਉਂਦਾ ਤੇ ਰੋਣ ਲੱਗ ਪੈਂਦਾ ਤੇ ਕਹਿੰਦਾ, ਮਹਾਰਾਜ ਕਹਿੰਦਾ ਕਿ ਹੁਣ ਤੈਨੂੰ ਕੀ ਹੋਇਆ?
ਵਾਹਿਗੁਰੂ।
ਕਹਿੰਦਾ ਮਹਾਰਾਜ ਮੈਂ ਤੁਹਾਡੇ ਵਾਸਤੇ ਨਜ਼ਰਾਨਾ ਲਿਆ ਰਿਹਾ ਸੀ ਤੇ ਰਸਤੇ ਦੇ ਵਿੱਚ ਮੇਰੇ ਕੋਲ ਜ਼ਾਲਮ ਸਰਕਾਰ ਨੇ ਖੋਹ ਲਿਆ। ਕਹਿੰਦਾ ਕੋਈ ਨਹੀਂ, ਗੁਰੂ ਨਾਨਕ ਪਾਤਸ਼ਾਹ ਦੇ ਦਰ ਵਿੱਚ ਪ੍ਰਵਾਨ ਹੋ ਗਏ ਨੇ। ਤੇ ਬਿਧੀ ਚੰਦ ਨੂੰ ਇਸ਼ਾਰਾ ਕੀਤਾ ਸੀ ਤੇ ਬਿਧੀ ਚੰਦ ਘੋੜੇ ਲੈ ਕੇ ਆਇਆ ਸੀ।
ਵਾਹ।
ਬਿਧੀ ਚੰਦ ਘੋੜੇ ਲੈ ਕੇ ਆਇਆ ਸੀ। ਤੇ ਉਦੋਂ ਜਦੋਂ ਉਹਨੇ ਜਹਾਂਗੀਰ ਨੇ ਕਿਹਾ ਕਿ ਸਾਡੇ ਕੋਲੋਂ ਇੱਕ ਸੰਤਾਂ ਦਾ ਟੋਲਾ, ਫਕੀਰਾਂ ਦਾ ਟੋਲਾ ਘੋੜੇ ਲੈ ਜਾਵੇ ਤਾਂ ਬੜੀ ਨਮੋਸ਼ੀ ਵਾਲੀ ਗੱਲ ਹੈ, ਤੇ ਕੋਈ ਜਰਨੈਲ ਉੱਠੇ ਤੇ ਘੋੜੇ ਖੋਹ ਕੇ ਲਿਆਵੇ। ਉਦੋਂ ਇੱਕ ਲਲਾ ਬੇਗ ਉਹ ਖੜਾ ਹੋਇਆ, ਕਹਿੰਦਾ ਮਹਾਰਾਜ ਮੈਨੂੰ ਚਾਰ ਜਰਨੈਲ ਦੇ ਦਿਓ ਤੇ ਪੱਚੀ ਹਜ਼ਾਰ ਸੈਨਾ ਦੇ ਦਿਓ ਤੇ ਮੈਂ ਗੁਰੂ ਗੋਬਿੰਦ ਸਿੰਘ ਨੂੰ ਤੇ ਹੁਣੇ ਬੰਨ੍ਹ ਕੇ ਲਿਆਵਾਂਗਾ।
ਹੂੰ।
ਉਹਦੇ ਕਿਹੜੇ? ਕਹਿੰਦਾ ਆ ਜਿਹੜਾ ਬੈਠਾ ਕਾਸਮ ਬੇਗ ਇਹ ਦੇ ਦਿਓ ਮੈਨੂੰ, ਆ ਸ਼ਮਸ਼ਰ ਬੇਗ ਦੇ ਦਿਓ, ਆ ਕਾਬਲੀ ਬੇਗ ਦੇ ਦਿਓ ਤੇ ਮੈਨੂੰ ਆ ਵੀ ਇੱਕ ਬੇਗ ਦੇ ਦਿਓ। ਕਹਿੰਦੇ ਜਾ, ਚਾਰੇ ਦਿੱਤੇ। ਪਤਾ ਹੈ ਕਿਉਂ ਲਏ ਉਹਨੇ? ਕਿਉਂਕਿ ਸੰਤਾਂ ਦਾ ਟੋਲਾ ਮੈਂ ਜਾ ਕੇ ਫੜ ਲੈਣਾ। ਤੇ ਉਹ ਉਹਦੇ ਭਤੀਜੇ ਸੀ ਤੇ ਭਰਾ ਸੀ ਤੇ ਭਣੇਆ ਸੀ ਕਿ ਜਿਤਨੇ ਹਿੱਸੇ ਮਿਲਣਗੇ ਸਾਨੂੰ ਮਿਲਣਗੇ, ਇਹ ਰਕਮ ਸਾਡੇ ਘਰੇ ਆਵੇਗੀ, ਅਸੀਂ ਜਿੱਤ ਤਾਂ ਲੈਣਾ ਹੀ ਹੈ।
ਹੂੰ।
ਤੇ ਉਹਦੇ 'ਚ ਇੱਕ ਉਸਮਾਨ ਖਾਂ ਸੀ ਉਹਦੇ ਨਾਲ। ਜਦੋਂ ਗਏ ਨੇ ਨਾ, ਤੇ ਉਹਨੇ ਉਸਮਾਨ ਖਾਨ ਨੂੰ ਭੇਜਿਆ ਮਹਾਰਾਜ ਦੇ ਤੰਬੂ ਵਿੱਚ, ਉਹਦੇ ਜਗ੍ਹਾ ਤੇ ਭੇਜਿਆ ਕਿ ਜਾ ਪਤਾ ਕਰਕੇ ਆ ਕਿਤਨਾ ਕੁ ਜ਼ੋਰ ਹੈ, ਕਿਤਨਾ ਕੁ ਇਹਨਾਂ 'ਚ ਤਾਕਤ ਹੈ। ਉਸਮਾਨ ਖਾਨ ਨੇ ਬਦਲਿਆ ਆਪ ਦਾ ਭੇਸ, ਬਣਿਆ ਸਰਦਾਰ ਤੇ ਚਲਾ ਗਿਆ ਉੱਥੇ। ਹੁਣ ਉੱਥੇ ਦੇਖਦਾ ਹੈ, ਉਹਦੀ ਕਿਸਮਤ ਮਾੜੀ ਸੀ ਕਿ ਬਿਧੀ ਚੰਦ ਦੀ ਨਿਗਾਹ ਪੈ ਗਈ। ਸਾਢੇ ਸੱਤ ਫੁੱਟ ਦਾ ਸੀ ਬਿਧੀ ਚੰਦ ਜਵਾਨ,
ਵਾਹਿਗੁਰੂ।
ਤੇ ਜਦੋਂ ਸਾਢੇ ਸੱਤ ਫੁੱਟ ਦਾ ਜਵਾਨ ਕਿਸੇ ਦੇ ਕੰਧੇ ਤੇ ਹੱਥ ਰੱਖੇ ਤੇ ਉਹਦਾ ਰਹਿਣਾ ਹੀ ਕੱਖ ਨਹੀਂ। ਉਹਦੇ ਤੇ ਹੱਥ ਰੱਖਿਆ, ਉਹ ਉਹਦਾ ਤਾਂ ਉੱਥੇ ਹੀ ਸਾਹ ਨਿਕਲ ਗਿਆ। ਉਹਦੇ ਵੱਲ ਤੱਕਿਆ, ਸਾਢੇ ਸੱਤ ਫੁੱਟ ਦਾ ਜਵਾਨ, ਕਹਿੰਦਾ ਉਹ ਕੌਣ ਹੈ? ਜਦੋਂ ਮਾਰਿਆ ਲਲਕਰਾ ਤੇ ਰਾਂਦੀ ਖਾਂਦੀ ਵੀ ਮਿੱਟੀ ਪੈਰਾਂ ਥੱਲੋਂ ਨਿਕਲ ਗਈ। ਕਹਿੰਦਾ ਜੀ ਮੈਂ ਉਸਮਾਨ ਖਾਂ, ਮੈਂ ਤੁਹਾਡਾ ਭੇਦ ਲੈਣ ਆਇਆ। ਉਹਦੇ ਫੜਿਆ ਕਾਲਰ ਤੂੰ, ਜਦੋਂ ਲੈ ਕੇ ਚੱਲਿਆ ਤੇ ਬਿਧੀ ਚੰਦ ਸੋਚਦਾ ਹੈ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਇਹਨੇ ਇਹਨੂੰ ਮਾਫ ਕਰ ਦੇਣਾ ਹੈ ਤੇ ਦੋ ਚਾਰ ਮੈਂ ਇੱਥੇ ਸੱਟ ਹੀ ਲਵਾਂ। ਉਹਨੇ ਵਗਾ ਕੇ ਦੋ ਚਾਰ ਸੱਟੀਆਂ ਧੌਣਾ ਲੰਮਾ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਛੇਵੇਂ ਪਾਤਸ਼ਾਹ ਕੋਲ ਲੈ ਕੇ ਗਿਆ ਤੇ ਕਹਿੰਦਾ ਬਿਧੀ ਚੰਦ ਇਹ ਕੀ ਹੈ? ਕਹਿੰਦਾ ਮਹਾਰਾਜ ਇਹ ਸੂਹੀਆ ਹੈ, ਇਹ ਆਪਣੀ ਸੂਹ ਲੈਣ ਆਇਆ। ਤੇ ਕਹਿੰਦਾ ਫੇਰ? ਕਹਿੰਦਾ ਮਹਾਰਾਜ ਇਹਦੀ ਸੇਵਾ ਕਰੀਏ। ਕਹਿੰਦੇ ਬਿਧੀ ਚੰਦਾ ਕਰ ਤਾਂ ਲਿਆਇਆ, ਹੋਰ ਕੀ ਕਰਨੀ, ਤੂੰ ਸੇਵਾ ਕਰ ਤਾਂ ਲਿਆਇਆ। ਉਹ ਫਿਰ ਜੰਗ ਹੋਈ, ਜੰਗ ਦੇ ਵਿੱਚ ਕਿਉਂਕਿ ਗਲੇ ਸਰੋਪਾ ਪੈ ਜਾਵੇ ਤੇ ਟਾਈਮ ਸਮਾਪਤ ਹੁੰਦਾ ਹੈ। ਜੰਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਘਰ, ਛੇਵੇਂ ਪਾਤਸ਼ਾਹ ਉਹ ਜੰਗ ਜਿੱਤੇ, ਲੱਲਾ ਬੇਗ ਮਾਰਿਆ ਗਿਆ, ਕਾਸਮ ਬੇਗ ਮਾਰਿਆ ਗਿਆ, ਕਾਬਲੀ ਬੇਗ ਮਾਰਿਆ ਗਿਆ। ਉਹ ਗੁਰਮੁਖ ਪਿਆਰਿਓ, ਸਾਡੇ ਨੂੰ ਇੰਨੀ ਵੱਡੀ ਦਾਤ ਗੁਰੂ ਨੇ ਬਖਸ਼ੀ ਕਿ ਅਸੀਂ ਸਿੱਖ ਘਰ ਵਿੱਚ ਜਨਮ ਲਿਆ, ਇੰਨੀ ਵੱਡੀ ਦਾਤ ਬਖਸ਼ੀ ਤੇ ਅਸੀਂ ਅਜਾਈਂ ਗਵਾਈ ਜਾ ਰਹੇ ਹਾਂ। ਅੱਖੀਂ ਕੁਦਰਤ, ਕੰਨੀ ਬਾਣੀ, ਮੁਖ ਤੇ ਨਾਮ ਰਸ, ਇਹ ਸਾਡੇ ਹੋਵੇ। ਉਹ ਗੁਰਮੁਖ ਪਿਆਰਿਓ, ਕੋਈ ਕਹਿੰਦਾ ਹੈ ਹਾਲੀ ਸਾਡੇ ਖਾਣ ਪੀਣ ਦੇ ਦਿਨ ਨੇ, ਬਾਅਦ ਵਿੱਚ ਅੰਮ੍ਰਿਤ ਛਕ ਲਵਾਂਗੇ।
ਵਾਹਿਗੁਰੂ, ਸਹੀ ਗੱਲ ਹੈ।
ਜੋ ਦਿਨ ਆਵੈ ਸੋ ਦਿਨ ਜਾਈ, ਕਰਨਾ ਕੂਚ ਰਹਿਨ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਕੇਸ ਪਤਲਾ ਕੇਸ ਟਾਈਮ ਸੱਦਾ ਆ ਜਾਵੇ ਤੇ ਅਸੀਂ ਅੱਖੀਂ ਮੀਟ ਜਾਣੀਆਂ ਨੇ।
ਸਹੀ ਹੈ।
ਤੇ ਕਿਉਂ ਨਾ ਅਸੀਂ ਅੰਮ੍ਰਿਤ ਛਕ ਲਈਏ, ਇਸ ਦਾਤ ਤੋਂ ਵਾਂਝੇ ਨਾ ਰਹਿ ਜਾਈਏ। ਗੁਰਮੁਖ ਪਿਆਰਿਓ, ਪੀਓ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਹੀ ਰੀਤ ਚੱਲੀ ਆਉਂਦੀ ਹੈ ਤੇ ਇਤਿਹਾਸ ਤਾਂ ਬਹੁਤ ਵੱਡੇ ਨੇ। ਤੇ ਗੁਰਮੁਖ ਪਿਆਰਿਓ, ਅੰਮ੍ਰਿਤ ਦਾ ਪਾਨ ਕਰੋ, ਗੁਰੂ ਵਾਲੇ ਬਣੋ। ਜਿਹੜੀਆਂ ਮਾਤਾਵਾਂ, ਭੈਣਾਂ, ਬੀਬੀਆਂ ਬੈਠੀਆਂ ਨੇ, ਗੁਰ ਮਾਤਾ, ਗੁਰ ਪਿਤਾ, ਗੁਰ ਪੀਰ ਉਸਤਾਦ, ਪਹਿਲੇ ਮਾਂ ਦਾ ਨਾਂ ਆਉਂਦਾ ਹੈ। ਜੇ ਬੱਚਾ ਝੋਲੀ ਵਿੱਚ ਹੋਵੇ ਤੇ ਮੁਖ ਤੇ ਵਾਹਿਗੁਰੂ ਵਾਹਿਗੁਰੂ ਹੋਵੇ ਤੇ ਉਹ ਬੱਚਾ ਕਦੀ ਪਤਿਤ ਨਹੀਂ ਹੋ ਸਕਦਾ, ਉਹ ਬੱਚਾ ਕਦੀ ਆਪਦੇ ਈਮਾਨ ਤੋਂ ਡੋਲ ਨਹੀਂ ਸਕਦਾ। ਤੇ ਅੱਜ ਸਾਡੀ ਬੇਕਿਸਮਤੀ ਹੈ, ਬੱਚਾ ਝੋਲੀ ਵਿੱਚ ਹੁੰਦਾ ਹੈ, ਸਾਸ ਬਹੂ ਨਾਟਕ ਚੱਲਦਾ ਪਿਆ ਹੁੰਦਾ ਹੈ, ਅਸੀਂ ਨਾਟਕ ਵੇਖਦੇ ਪਏ ਹੁੰਦੇ ਹਾਂ, ਉਹ ਨਾਟਕ ਤਰ੍ਹਾਂ ਹੀ ਬੱਚੇ ਹੋਣੇ ਨੇ,
ਸਹੀ ਗੱਲ।
ਉਹਨਾਂ ਤਰ੍ਹਾਂ ਹੀ ਬੱਚੇ ਹੋਣੇ ਨੇ। ਇਹ ਮਾਂ ਦਾ ਪਹਿਲਾ ਫਰਜ਼ ਹੈ ਕਿ ਜਿਹੜੇ ਆਪ ਦੇ ਬੱਚੇ ਨੂੰ ਉਹਨੇ ਸਾਧੂ ਸੰਤ ਬਣਾਉਣਾ ਹੈ, ਸੂਰਮਾ ਬਣਾਉਣਾ ਹੈ, ਉਹਨੇ ਡਕੈਤ ਚੋਰ ਬਣਾਉਣਾ ਹੈ।
ਵਾਹਿਗੁਰੂ।
ਤੇ ਭੈਣਾਂ ਬੀਬੀਓ, ਤੁਹਾਡਾ ਇਸ ਧਰਮ ਦੇ ਵਿੱਚ ਵੱਡਾ ਯੋਗਦਾਨ ਹੈ। ਮੰਨੂ ਜਿਹੜਾ ਹੋਇਆ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਸੀ ਅਸੀਂ ਦੂਣ ਸਵਾਏ ਹੋਏ। ਜੇ ਮੰਨੂ ਦੀ ਜੇਲ੍ਹ ਦੇ ਵਿੱਚ ਇਹਨਾਂ ਭੈਣਾਂ ਬੀਬੀਆਂ ਸਵਾ ਸਵਾ ਮਣ ਪੀਸਣਾ ਪੀਸਿਆ ਤੇ ਮੰਨੂ ਪੁੱਛਦਾ ਸੀ ਆਪ ਦੇ ਅਹਿਲਕਾਰਾਂ ਕੋ, ਆਪ ਦੇ ਨੌਕਰਾਂ ਕੋਲੋਂ ਕਿ ਭੈਣਾਂ ਬੀਬੀਆਂ ਉਹਨਾਂ ਸਿੱਖਣੀਆਂ ਦਾ, ਹੁਣ ਅਸੀਂ ਆਦਰ ਸਤਿਕਾਰ ਨਾਲ ਨਾਮ ਲੈਂਦੇ ਹਾਂ, ਦੁਸ਼ਮਣ ਕਦੀ ਆਦਰ ਸਤਿਕਾਰ ਨਾਲ ਨਾਮ ਨਹੀਂ ਲੈਂਦਾ। ਸਾਡੀ ਆਪਸ ਵਿੱਚ ਲੜਾਈ ਹੋ ਜਾਵੇ ਨਾ, ਕੋਈ ਰਾਮ ਸਿੰਘ ਹੋਵੇ ਤਾਂ ਉਹਨੂੰ ਰਾਮੂ ਸੱਦੀਦਾ ਹੈ, ਜੇ ਨਾਨਕ ਸਿੰਘ ਨਾ ਹੈ ਤਾਂ ਨਾਨਕੂ ਸੱਦੀਦਾ ਹੈ, ਵਿਗਾੜ ਕੇ ਨਾ ਸੱਦਦੇ ਨੇ। ਅਸੀਂ ਤਾਂ ਆਦਰ ਸਤਿਕਾਰ ਕਰਦੇ ਪਏ, ਉਹਨਾਂ ਭੈਣਾਂ ਬੀਬੀਆਂ ਨਹੀਂ ਸੱਦਿਆ ਹੋਣਾ। ਉਹਨਾਂ ਜਿੰਨੇ ਬੁਰੇ ਸ਼ਬਦ, ਕਬੋਲ ਸ਼ਬਦ ਬੋਲੇ ਹੋਣੇ ਨੇ ਤੇ ਉਹਨਾਂ ਕਹਿੰਦੇ ਉਹ ਚੜ੍ਹਦੀਆਂ ਕਲਾਂ ਵਿੱਚ ਕਹਿੰਦੀਆਂ ਨੇ ਤੇਰਾ ਭਾਣਾ ਮੀਠਾ ਲਾਗੇ। ਕਹਿੰਦਾ ਮੰਨੂ ਕਹਿੰਦਾ ਇਹ ਤਾਂ ਮੈਂ ਕਹਿਣ ਵੀ ਨਹੀਂ ਦੇਣਾ, ਇਹਨਾਂ ਨੂੰ ਝੁਕਾ ਵੀ ਦਿਆਂਗਾ, ਇਹਨਾਂ ਨੂੰ ਰੁਆ ਵੀ ਦਿਆਂਗਾ। ਪੀਸਣਾ ਲਾਇਆ, ਫਿਰ ਕੁੱਛੜ ਚੋਂ ਬੱਚੇ ਛਿੱਕ ਕੇ ਉਤਾਂ ਸੱਟ ਕੇ ਨੇਜਿਆਂ ਤੇ ਟੰਗੇ, ਉਹਨਾਂ ਦੇ ਟੁਕੜੇ ਕੀਤੇ ਤੇ ਬੀਬੀਆਂ ਦੇ ਗਲਾਂ ਦੇ ਚ ਹਾਰ ਪਾਏ। ਫਿਰ ਵੀ ਉਹਨਾਂ ਕਿਹਾ ਤੇਰਾ ਭਾਣਾ ਮੀਠਾ ਲਾਗੇ।
ਲਾਗੇ। ਵਾਹਿਗੁਰੂ।
ਚਾਰ ਪਹਿਰ ਦਿਨ ਸੁੱਖ ਦੇ ਬਤੀਤ ਹੋਏ, ਰੈਣ ਆਈ ਹੈ, ਚਾਰ ਪਹਿਰ ਸੁੱਖਾਂ ਨਾਲ ਬਤੀਤ ਕਰੀ ਤੇ ਮੰਨੂ ਨੂੰ ਖੁਦ ਝੁਕਣਾ ਪਿਆ।
ਤੇ ਗੁਰਮੁਖ ਪਿਆਰਿਓ, ਅਸੀਂ ਉਹਨਾਂ ਦੀ ਅੰਸ਼ ਬੰਸ ਵਿੱਚੋਂ ਆਏ, ਅਸੀਂ ਉਹਨਾਂ ਦੇ ਪੁੱਤਰ ਆਏ, ਉਹਨਾਂ ਦੇ ਅਸੀਂ ਧੀ ਪੁੱਤਰ ਆਏ। ਜੇ ਤੁਸੀਂ ਅੰਮ੍ਰਿਤ ਛਕੋਗੇ ਨਾ ਤੇ ਸਾਡਾ ਪਿਤਾ ਕੌਣ ਕਹਿਣਗੇ? ਗੁਰੂ ਗੋਬਿੰਦ ਸਿੰਘ। ਮਾਤਾ ਕੌਣ? ਸਾਹਿਬ ਦੇਵਾਂ। ਤੇ ਰਹਿਣ ਵਾਲੇ ਕਿੱਥੋਂ ਦੇ? ਅਨੰਦਪੁਰ ਸਾਹਿਬ ਦੇ। ਅਸੀਂ ਉੱਥੋਂ ਦੇ ਵਾਸੀ ਬਣ ਜਾਵਾਂਗੇ। ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਬਣ ਜਾਵਣਗੇ, ਸਾਡੀ ਮਾਤਾ ਸਾਹਿਬ ਦੇਵਾਂ ਬਣ ਜਾਵੇਗੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਜਿਤਨੀ ਕੁ ਵਾਹਿਗੁਰੂ ਨੇ ਮੱਤ ਦਿੱਤੀ ਹੈ, ਜਿਤਨੀ ਕੁ ਵਾਹਿਗੁਰੂ ਨੇ ਸੋਚ ਦਿੱਤੀ ਹੈ, ਉਸ ਸੋਚ ਅਨੁਸਾਰ ਗੁਰੂ ਦੀ ਮਹਿਮਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਪਰ ਗੁਰਮੁਖ ਪਿਆਰਿਓ, ਇਹ ਚੇਤੇ ਰੱਖਣਾ, ਕਈ ਐਸੇ ਲੋਕ ਨੇ ਆਪ ਨਾ ਦੇ ਚੁੱਲੂ ਭਰ ਪਾਨੀ, ਤਹ ਨਿੰਦੇ ਜੇ ਗੰਗਾ ਆਨੀ। ਆਪ ਕਿਸੇ ਨੂੰ ਕੁਛ ਨਹੀਂ ਦਿੰਦੇ ਤੇ ਉਹਨਾਂ ਨੂੰ ਨਿੰਦਦੇ ਨੇ ਜਿਨ੍ਹਾਂ ਇਸ ਧਰਤੀ ਤੇ ਗੰਗਾ ਲੈ ਆਂਦੀ। ਉਹ ਜਿਹੜੇ ਲੰਗਰ ਲਾਉਂਦੇ ਨੇ ਉਹਨਾਂ ਨੂੰ ਨਿੰਦ ਦਿੰਦੇ ਨੇ, ਜਿਹੜੇ ਦਾਨ ਕਰਦੇ ਨੇ ਉਹਨਾਂ ਨੂੰ ਨਿੰਦ ਦਿੰਦੇ ਨੇ। ਆਪ ਦੂਜੇ ਦੀ ਜੇਬ ਵਿੱਚੋਂ ਜਾਂ ਬੋਲ ਬੋਲਣ ਤੋਂ, ਕਬੋਲ ਬੋਲਣ ਤੋਂ ਗੁਰੇਜ਼ ਨਹੀਂ ਕਰਦੇ ਤੇ ਦੂਜੇ ਨੂੰ ਨਿੰਦਦੇ ਫਿਰਦੇ ਨੇ। ਗੁਰਮੁਖ ਪਿਆਰਿਓ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜਿਤਨੀ ਗੁਰੂ ਨੇ ਮੱਤ ਦਿੱਤੀ ਹੈ, ਮੱਤ ਅਨੁਸਾਰ ਗੁਰੂ ਦੀ ਮਹਿਮਾ ਕਰਦੇ ਨੇ। ਇੱਕ ਪ੍ਰਕਾਰ ਦੀ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਸਾਧ ਸੰਗਤ ਬਖਸ਼ਣ।